ਕੋਠੀ ਪਾਉਣੀ ਆ ਵੀਰੇ, ਕਿਸੇ ਵੀਰ ਨੇ ਮਕਾਨ ਪਾਉਣਾ ਜਾਂ ਵੈਸੇ ਪ੍ਰਾਪਰਟੀ ਲਈ ਛੱਡਣਾ, ਵਧੀਆ ਚਾਰ ਪੈਸੇ ਦੇਣ ਵਾਲਾ ਪਲਾਟ ਆ ਵੀਰੇ।
ਦੇਣ ਵਾਲਾ।
18 ਵਿਸਵਿਆਂ ਦਾ ਪਲਾਟ ਆ ਇਹ, ਤਕਸੀਮ ਨੰਬਰ 1 ਪੇਜ ਦੀ ਫਰਦ ਆ ਵੀਰੇ।
ਹਾਂਜੀ। ਹੂੰ
ਤੇ ਬਾਈ ਜੇ ਤਰਸੇਮ ਇਹਦੀ ਰੇਟ ਦੀ ਗੱਲ ਕਰਦੇ ਹੋਗੇ, ਰੇਟ ਬਸ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਦੀ ਕੌਡੀਆਂ ਦੇ ਭਾਅ ਦੇਵਾਂਗੇ।
ਹੂੰ ਠੀਕ।
ਮੌਕੇ ਤੇ ਮਾਣ ਤਾਣ ਇਹਦੇ ਵਿੱਚ ਵਧੀਆ ਕਰਕੇ ਬਾਈ ਰੇਟ 'ਚ ਕਰ ਲੈਣਗੇ ਤੇ ਸਮਾਂ ਵੀ ਮਿਲ ਜੂ ਬਾਈਆਂ ਨੂੰ ਰਜਿਸਟਰੀ ਦਾ।
ਲੈ ਵੀ ਦੋਸਤੋ, ਪਲਾਟ ਆਏਗਾ ਜਮਾ ਸੰਗਰੂਰ ਦੀਆਂ ਜੜਾਂ ਦੇ ਵਿੱਚ, ਨੈਸ਼ਨਲ ਹਾਈਵੇ ਤੋਂ ਸਿਰਫ ਅੱਧਾ ਪੌਣਾ ਕਿਲੋਮੀਟਰ ਦੂਰ, ਜਮਾ ਕੌਡੀਆਂ ਦੇ ਭਾਅ ਤੁਹਾਨੂੰ ਬਾਈ ਜੀ ਇਹ ਪਲਾਟ ਜਿਹੜਾ ਮਿਲੂਗਾ। ਤੁਸੀਂ ਆਪ ਚੈੱਕ ਕਰ ਲਓ, ਜਮਾ ਰੋਡ ਦੇ ਉੱਤੇ ਹੈਗਾ, 22 ਫੁੱਟਾ ਰੋਡ ਹੈਗਾ। ਬਾਕੀ ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਾਂਗੇ ਆਪਾਂ ਵਿੱਕੀ ਬਾਈ ਦੇ ਨਾਲ। ਆ ਜਾਓ ਬਾਈ। ਵਿੱਕੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸੀਗਾ ਵੀਰੇ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। ਖੜੇ ਕਿੱਥੇ ਆ ਬਾਈ ਆਪਾਂ ਇਹ ਦੱਸ ਦਈਏ ਪਹਿਲਾਂ ਇੱਕ ਵਾਰੀ।
ਬਾਈ ਆਪਾਂ ਖੜਿਆ ਸੰਗਰੂਰ ਸ਼ਹਿਰ ਦੀਆਂ ਜੜ੍ਹਾਂ ਦੇ ਵਿੱਚ, ਨੈਸ਼ਨਲ ਹਾਈਵੇ ਤੋਂ ਆਪਾਂ ਲਾਈਏ ਅੱਧਾ ਕੁ ਕਿਲੋਮੀਟਰ ਦੂਰ ਤੇ ਖੜਿਆਂਗੇ।
ਹਾਂ
22 ਫੁੱਟਾ ਰੋਡ ਹੈ, ਇਹ ਸੁਨਾਮ ਰੋਡ ਵੀ ਵੱਜਦਾ, ਇਹ ਚੀਮਾ ਰੋਡ ਵੀ ਕਹਿਣਾ, ਸੰਤ ਬਾਬਾ ਅਤਰ ਸਿੰਘ ਚੀਮਾ ਰੋਡ ਮਾਰਗ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੱਸੋ ਜੀ ਇਹਦੇ ਬਾਰੇ।
ਇਹ ਵੀਰੇ ਪਲਾਟ ਆ ਵੀਰੇ ਤਰਸੇਮ 900 ਗਜ ਦਾ ਪਲਾਟ ਆ ਵੀਰੇ। ਜੇ ਵਿਸਵਿਆਂ ਦੀ ਗੱਲ ਕਰੀਏ, 18 ਵਿਸਵਿਆਂ ਦਾ ਪਲਾਟ ਆ ਇਹ, ਤਕਸੀਮ ਨੰਬਰ 1 ਪੇਜ ਦੀ ਫਰਦ ਆ ਵੀਰੇ।
ਹਾਂਜੀ। ਹੂੰ
ਤੇ ਜੇ ਆਪਾਂ ਗੱਲ ਕਰੀਏ ਵੀਰੇ, ਇਹਦੀ ਪਲਾਟ ਦੀ ਭਰਤ ਰੈਡੀ ਆ ਵੀਰੇ, ਬੰਦੇ ਨੂੰ 1 ਰੁਪਈਆ ਖਰਚਣ ਦੀ ਲੋੜ ਨਹੀਂ ਹੈਗੀ।
ਹਾਂ,
ਤੇ ਵੀਰੇ ਪੂਰਾ ਦਾ ਪੂਰਾ ਇਹ ਪਲਾਟ ਆ, ਮਿਣਤੀ ਦੇ ਵਿੱਚ ਪੂਰਾ ਪਲਾਟ ਦੇਵਾਂਗੇ। ਤੇ ਜੇ ਰੋਡ ਦੀ ਗੱਲ ਕਰੀਏ, 22 ਫੁੱਟਾ ਰੋਡ ਦਾ ਰੋਡ ਆ ਵੀਰੇ, ਕੋਠੀਆਂ ਦੇ ਘਰਾਂ ਦੇ ਵਿੱਚ ਪਲਾਟ ਪਿਆ।
ਠੀਕ ਆ। ਹੂੰ
ਤੇ ਬਾਈ ਜੇ ਤਰਸੇਮ ਇਹਦੀ ਰੇਟ ਦੀ ਗੱਲ ਕਰਦੇ ਹੋਗੇ, ਰੇਟ ਬਸ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਦੀ ਕੌਡੀਆਂ ਦੇ ਭਾਅ ਦੇਵਾਂਗੇ।
ਠੀਕ ਆ। ਹੂੰ ਠੀਕ ਆ। ਕਿਵੇਂ ਕੌਡੀਆਂ ਦੇ ਭਾਅ ਕਿਵੇਂ ਬਾਈ?
ਕੌਡੀਆਂ ਦੇ ਭਾਅ ਬਾਈ ਇਹਦੀ ਗੱਲ ਕਰੀਏ ਆਪਾਂ, ਇਹ ਡਿਮਾਂਡ ਆ ਜਿਹੜੀ ਪਾਰਟੀ ਦੀ ਵੀਰੇ 3500 ਰੁਪਏ ਗਜ਼ ਦੀ ਡਿਮਾਂਡ ਹੈਗੀ।
ਹਾਂਜੀ,
ਤੇ ਮੰਨ ਕੇ ਚੱਲੋ ਬਾਕੀ ਮਾਣ ਤਾਣ ਵੀ ਮੌਕੇ ਤੇ ਵਧੀਆ ਹੋਊਗਾ ਚ।
ਠੀਕ ਆ,
ਹਾਂ, ਮਾਣ ਤਾਣ ਵੀ ਪੂਰਾ ਵਧੀਆ ਕਰਨਗੇ। 3500 ਨੂੰ ਗਜ਼ ਦੀ ਡਿਮਾਂਡ ਆ ਗਈ। ਜੇ ਗੱਲ ਕਰੀਏ ਮੇਰੇ ਤਕਰੀਬਨ 1,75,000 ਕਦੇ 70-75 ਨੂੰ ਬਣਦਾ ਇਹ।
ਠੀਕ ਆ।
ਹਾਂ, ਜੇ ਆਪਾਂ ਵਿਸਵਿਆਂ 'ਚ ਗੱਲ ਕਰੀਏ, ਮੌਕੇ ਤੇ ਮਾਣ ਤਾਣ ਇਹਦੇ ਵਿੱਚ ਵਧੀਆ ਕਰਕੇ ਬਾਈ ਰੇਟ 'ਚ ਕਰ ਲੈਣਗੇ ਤੇ ਸਮਾਂ ਵੀ ਮਿਲ ਜੂ ਬਾਈਆਂ ਨੂੰ ਰਜਿਸਟਰੀ ਦਾ।
ਹੂੰ
ਤੇ ਜੇ ਬਾਈ ਗੱਲ ਕਰੀਏ, ਇੰਡਸਟਰੀ ਰੋਡ ਆ ਇਹ, ਗਾਹਾਂ ਮੈਦਾ ਮਿਲ, ਰਾਈਸ ਮਿਲ, ਸਟੀਲ ਮਿਲ, ਸਾਰੇ ਰੋਡ ਤੇ ਸੰਗਰੂਰ ਦੀਆਂ ਜਿੰਨੀਆਂ ਇੰਡਸਟਰੀਆਂ ਨੇ ਸਾਰੀਆਂ ਇਸ ਰੋਡ ਦੇ ਉੱਪਰ ਨੇ ਬਾਈ।
ਠੀਕ ਆ, ਠੀਕ ਆ। ਹਾਂ ਠੀਕ ਆ। ਜੇ ਰੌਲਾ ਰੂਲਾ ਤਾਂ ਨਹੀਂ ਬਾਈ ਕੋਈ ਜ਼ਮੀਨ ਦਾ? ਜ਼ਮੀਨ।
ਬਾਈ ਮੈਂ ਕਹਿਣਾ 1% ਵੀ ਨਹੀਂ, ਤਕਸੀਮ ਨੰਬਰ ਪਲਾਟ ਆ ਵੀਰੇ ਫਰਦ ਦੇ ਪੇਜ ਤੇ ਆ ਤੁਸੀਂ ਦੇਖ ਸਕਦੇ ਹੋ ਵੀਰੇ, ਭਰਤ ਪਾਈ ਹੋਈ ਆ, 18 ਵਿਸਵੇ ਪਲਾਟ ਆ ਵੀਰੇ, ਪੂਰੇ ਦਾ ਪੂਰਾ ਰੋਡ ਦੇ ਉੱਪਰ ਆ ਇਹ, ਪਿੰਡ ਦੀ ਨਿਆਈ ਦੇ ਵਿੱਚ ਆ ਵੀਰੇ ਜਮਾ।
ਹੂੰ ਸਹੀ ਗੱਲ ਹੈ। ਇਹ ਮਿਲੂ ਇਕੱਠੇ ਹੀ ਜਾਂ ਫਿਰ ਬਈ ਅੱਧਾ ਅੱਧਾ ਵੀ ਕਰ ਹੈ?
ਇਕੱਠਾ ਵੀਰੇ, ਇਕੱਠੇ ਦਾ ਇਕੱਠਾ ਪਲਾਟ ਮਿਲੂਗਾ, ਇਕੱਠੇ ਦਾ ਇਕੱਠਾ 18 ਵਿਸਵੇ ਆ, 900 ਗਜ ਵੀਰੇ।
ਇਕੱਠੇ ਦਾ ਇਕੱਠਾ ਹੈ। ਲੈ ਵੀ ਮਿੱਤਰੋ, ਆ ਸਕਦੇ ਹੋਗੇ, ਦੇਖ ਸਕਦੇ 900 ਗਜ ਹੈਗਾ ਤੇ ਜਮਾ ਰੋਡ ਦੇ ਉੱਤੇ ਆ ਬਾਈ। ਜਮਾ ਚੈੱਕ ਕਰ ਲਓ ਤੁਸੀਂ, ਸੰਗਰੂਰ ਤੋਂ ਜਿਹੜਾ ਰੋਡ ਆਉਂਦਾ ਵੱਡਾ ਬਾਈ, ਉਹ ਤੋਂ ਅੱਧੇ ਕੁ ਕਿਲੋਮੀਟਰ ਦੀ ਦੂਰੀ ਤੇ ਆ ਤੇ ਏਰੀਆ ਚੰਗਾ ਗਾ। ਹਰੇ ਬਾਈ ਦੇਖ ਸਕਦੇ ਤੁਸੀਂ, ਇੱਥੇ ਆ ਕੇ ਆਪਦਾ ਕੁਝ ਵੀ ਕੰਮ ਕਾਰ ਜਿਹੜਾ ਕਰ ਸਕਦੇ ਹੋ ਨਾ ਬਾਈ ਜੀ। ਹਾਂਜੀ ਬਾਈ ਜੀ,
ਕੋਠੀ ਪਾਉਣੀ ਆ ਵੀਰੇ, ਕਿਸੇ ਵੀਰ ਨੇ ਮਕਾਨ ਪਾਉਣਾ ਜਾਂ ਵੈਸੇ ਪ੍ਰਾਪਰਟੀ ਲਈ ਛੱਡਣਾ, ਵਧੀਆ ਚਾਰ ਪੈਸੇ ਦੇਣ ਵਾਲਾ ਪਲਾਟ ਆ ਵੀਰੇ।
ਦੇਣ ਵਾਲਾ ਪਲਾਟ,
ਜਿਹੜੀ ਚੀਜ਼ ਆ, ਲੋਕੇਸ਼ਨ ਬਹੁਤ ਸੋਹਣੀ ਹੈਗੀ।
ਲੋਕੇਸ਼ਨ ਬਹੁਤ ਸੋਹਣੀ ਹੈ ਨਾ।
ਹਾਂਜੀ ਵੀਰੇ।
ਲੈ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਰੇਟ ਆਪਦਾ ਕਰ ਸਕਦੇ ਹੋ। ਬਾਈ ਕਹਿੰਦਾ ਵੀ ਮਾਣ ਤਾਨ ਚੰਗਾ ਹੋਊਗਾ, ਕਰ ਲਓ ਸੰਪਰਕ ਬਾਈ। ਧੰਨਵਾਦ ਜੀ।